ਲਾਣੇਦਾਰਨੀ ਦੁਖੀ ਹੈ।
ਲਾਣੇਦਾਰਨੀ ਕੀ ਹੁੰਦਾ ਹੈ? ਤੁਸੀਂ ਮੈਨੂੰ ਜਾਣਦੇ ਹੋ?
ਸਾਲਿਆ, ਤੇਰੇ ਕਿਹੜਾ ਲਾਣੇ ਚੋਂ ਬਣਿਆ ਲਾਣੇਦਾਰਨੀ ਦਾ ਹੈ? ਘਬਰਾ ਨਾ, ਜਮਾ ਨਾ ਡਰ।
ਆ ਜਾ।
ਹਾਂ, Bille Ram ਹੈਗਾ।
ਆ ਜਾ, ਆ ਜਾ।
ਲੋ ਵੀ ਅੱਜ ਅਸੀਂ ਆ ਰਹੇ ਹਾਂ ਵੀਡੀਓ ਸ਼ੂਟ ਕਰਨ ਹਮੀਰਗੜ੍ਹ।
ਤੂੰ ਐ ਕਿ ਅੱਜ ਮੇਰਾ ਡੈਡੀ ਵਿਆਹ ਕਰਾਊਗਾ।
ਹਾਂ, ਅੱਜ ਇਹ ਮੇਰਾ ਡੈਡੀ ਬਣਿਆ ਹੋਇਆ ਵੀਡੀਓ 'ਚ। ਹਾਂ, ਇਹਨਾਂ ਨੂੰ ਹੁਣ ਇਹ ਮਿਲ ਜਾਣਗੇ ਉਰੇ। ਹਾਂ, ਫਿਰ ਇਹਨਾਂ ਨੂੰ ਲੈ ਆਣਗੇ ਇਹ ਵਿਆਹ ਕੇ। ਆਹ ਦੇਖੋ ਨਜ਼ਾਰਾ ਪਿੰਡ ਦਾ, ਇਹ ਹੈ ਸਾਡੀ ਪਿੰਡ ਹਮੀਰਗੜ੍ਹ ਦੀ ਝਿੜੀ। ਝਿੜੀ ਮਤਲਬ ਤੁਸੀਂ ਸਮਝ ਸਕਦੇ ਹੋ, ਮੈਨੂੰ ਤਾਂ ਪਤਾ ਨਹੀਂ ਕੀ ਹੁੰਦਾ ਝਿੜੀ, ਵੈਸੇ ਦੱਸ ਦਿਓ ਦਰਸ਼ਕਾਂ ਨੂੰ।
ਚਿੜੀ ਹੁੰਦੀ ਹੈ ਵੀ ਖੁੱਲਾ ਡੁੱਲਾ ਹੁੰਦਾ ਸੀ ਪਹਿਲਾਂ ਜਿਵੇਂ।
14 ਕਿੱਲਿਆਂ ਦਾ ਟੱਕ ਹੈ ਇਹ।
ਪਹਿਲਾਂ ਜਿਵੇਂ ਉਰੇ ਵੀ ਕਬਰਾਂ ਹੁੰਦੀਆਂ ਨੇ, ਵਿੱਚ ਕਬਰਾਂ ਨੇ, ਆ ਕਬਰਾਂ ਆ ਗਈਆਂ।
ਅੱਛਾ।
ਆਹ ਸ਼ਮਸ਼ਾਨ ਘਾਟ ਆ ਗਈ ਜੀ, ਪਿੰਡਾਂ 'ਚ ਤਾਂ ਜਿਵੇਂ ਮਾਹੌਲ ਬਣਿਆ ਹੋਇਆ ਅੱਡੋ ਅੱਡ ਸਾਰਾ ਕੁਛ।
ਤੇ ਮਿੱਟੀ ਹੈ, ਇਹ ਚ ਮਿੱਟੀ ਵਰਤਦਾ ਸਾਰਾ ਪਿੰਡ।
ਠੀਕ ਹੈ।
ਹਾਂ, ਇਹਦਾ ਨਾਂ ਰੱਖਿਆ ਸੀ
ਮੈਸਾਂ ਮੂਸਾਂ ਚਾਰਨ ਨੂੰ ਹੁੰਦੀਆਂ ਤੇ ਉਰੇ ਵੱਡੇ ਟੋਬੇ ਨੇ।
ਲਵੇ ਟੋਬਾ ਵੀ ਹੈ।
ਠੀਕ ਹੈ।
ਸੰਘਣੀ ਜਿਵੇਂ ਕਹਿੰਦੇ ਨੇ ਬੋਹੜ ਦੀ ਛਾਂ ਵੀ ਆ ਉਰੇ।
ਮੇਰੇ ਖਿਆਲ ਚ ਝਿੜੀ ਉਹਨੂੰ ਕਹਿੰਦੇ ਨੇ ਜਿੱਥੇ ਪਾਣੀ ਜਿਹਾ ਇਕੱਠਾ ਹੁੰਦਾ ਹੋਵੇ, ਹਨਾ? ਹਨਾ?
ਖਾਲੀ ਬੰਜਰ ਜ਼ਮੀਨ।
ਠੀਕ ਹੈ।
ਦਰਖਤ ਨੇ, ਦਰਖਤ ਬਹੁਤ ਨੇ।
ਆ ਦੇਖੋ ਮਿੱਤਰੋ ਨਜ਼ਾਰਾ।
ਲੈ ਵੀ ਮੁੰਡਿਆ ਚੱਕ ਸੀਨ, ਅਸੀਂ ਤਾਂ ਖਾਈ ਫਿਰਦੇ ਆਂ ਫੀਮ।
ਚਲੋ ਫਿਰ।
ਚਲੋ ਹੋਰ, ਓਕੇ ਬਾਈ, ਟਾਟਾ, ਜਿਹਨੇ ਜੱਗਾ।
ਮੈਂ ਖਾਈ ਆ ਭੁੱਕੀ।
ਇੱਧਰ ਸੀਨ ਦੀ ਡਿਸਕਸ਼ਨ ਚੱਲ ਰਹੀ ਹੈ ਤੇ ਇਹ ਨੇ ਸਾਡੇ ਕਰੈਕਟਰ ਗੁਲਾਬੋ ਜੀ। ਨਾਮ ਵੈਸੇ ਰੱਖਿਆ ਗੁਲਾਬੋ, ਆਪਣਾ ਅਸਲੀ ਨਾਮ ਦੱਸ ਦਿਓ।
ਨੀਤੂ ਦਿੜਬਾ।
ਨੀਤੂ, ਨੀਤੂ ਕੇ ਰੀਤੂ?
ਨੀਤੂ।
ਨੀਤੂ।
ਅਸੀਂ ਤਾਂ ਰੀਤੂ, ਰੀਤੂ।
ਹਾਂਜੀ।
ਨਾਮ ਹੈ ਜੀ ਇਹਨਾਂ ਦਾ ਨੀਤੂ, ਪਿੰਡ ਦਿੜਬਾ, ਪਿੰਡ ਨਹੀਂ ਸ਼ਹਿਰ ਦਿੜਬਾ। ਤੇ ਆਹ ਦੇਖੋ ਮਾਹੌਲ ਪਿੰਡ ਦਾ, ਛੱਪੜ, ਛੱਪੜ ਨਹੀਂ ਵੈਸੇ ਇਹਦੇ ਚ ਜਵਾਕ ਨਹਾਉਂਦੇ ਵੀ ਨੇ, ਪਾਣੀ ਸਾਫ਼ ਹੈ, ਉਧਰੋਂ ਨਹਿਰ ਚੋਂ ਪਾਣੀ ਆਂਦਾ ਇਹਦਾ।
ਚਲੋ।
ਹਨਾ?
ਹਾਂ, ਡਾਇਰੈਕਟ ਹੀ।
ਹਾਂ।
ਅੱਜ ਨਹੀਂ ਬਚਦੀ।
ਇਹਦੀ ਖਾਸੀਅਤ ਇਹ ਹੈ, ਇਹਦੇ ਚ ਪਿੰਡ ਦਾ ਪਾਣੀ ਨਹੀਂ ਜਾਂਦਾ ਹੈਗਾ, ਇਹ ਸਾਫ਼ ਪਾਣੀ ਇਹਦੇ ਚ ਆਂਦਾ, ਉਧਰੋਂ ਨਹਿਰ ਚੋਂ ਪਾਣੀ ਆਂਦਾ ਸਾਫ਼।
ਇਹ ਤਾਂ ਪਾਣੀ ਹੈ ਘੱਟ ਹੈ, ਇਹ ਚ ਤੂੰ ਕਿੱਥੇ ਡੁੱਬ ਜਾਏਂਗੀ?
ਵੈਸੇ ਇਹ ਡੰਗਰ ਪਸ਼ੂ ਨਹਾਉਣ ਵਾਸਤੇ ਰੱਖਿਆ ਹੋਇਆ ਹੈ ਤੇ ਛੋਟੇ ਬੱਚੇ ਵੀ ਨਹਾ ਲੈਂਦੇ ਨੇ ਗਰਮੀਆਂ 'ਚ। ਹੁਣ ਤਾਂ ਸਿਆਲ ਹੈ, ਕੌਣ ਬਾਹਲੀ ਹੈ।
ਦੋ ਦਿਨਾਂ ਦੀ ਬਾਹਲੀ ਹੋ ਰਹੀ
ਲੈ ਚੱਲ ਵੀ ਚੱਕ।
ਐਕਸ਼ਨ।
ਅੱਜ ਨਹੀਂ ਬਚਦੀ, ਅੱਜ ਤਾਂ ਮਰੂੰਗੀ। ਗੁਲਾਬੋ, ਦੇਖ ਲੈ ਕਿੰਨੇ ਪਿਆਰ ਨਾਲ ਤੇਰੇ ਘਰਦਿਆਂ ਨੇ ਤੇਰਾ ਨਾਂ ਰੱਖਿਆ ਤੀ ਗੁਲਾਬੋ। ਆ ਦੇਖ ਲੈ, ਸ਼ਰਾਬੀ ਦੇ ਲੜ ਲਾਤੀ। ਭੈਣ ਦੇ ਖਸਮ ਨੇ ਨਾ ਪੱਤੀ ਪੱਤੀ ਖੰਡਿਆਤੀ।
ਹੁਣ ਅਸੀਂ ਚੱਲੇ ਆਂ ਨਹਿਰ ਤੇ ਵੀਡੀਓ ਸ਼ੂਟ ਕੱਢਣ ਤੇ ਝਿੜੀ 'ਚ ਅਸੀਂ ਨੇ ਸੀਨ ਕੱਢ ਲਿਆ। ਹਾਂ, ਸੋਟ ਚੱਕਣਾ ਸੀ ਸੈਰ ਤੇ, ਹੁਣ ਚੱਲਿਆ ਸੀ ਨਹਿਰ ਤੇ। ਸ਼ਹਿਰ 'ਚ ਜਾ ਨਹੀਂ ਸਕਦੇ ਬਈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਠੰਡ ਕਿੰਨੀ ਹੈ। ਠੀਕ ਹੈ, ਹਾਂ ਹਾਂ।
ਕਿਵੇਂ ਪਈ ਆ ਨਹਿਰ, ਪੱਟੀ ਜਾਂਦੀ ਆ, ਫੱਟੇ ਚੱਕੀ। ਨਵੀਂ ਬਣੂਗੀ ਨਹਿਰ, ਫੇਰ ਕਰਿਆ ਕਰਾਂਗੇ ਇਹਦੇ ਘੁੰਮ ਕੇ ਸ਼ਹਿਰ। ਹਾਂ, ਉੱਤੋਂ ਰੱਬ ਰੱਖੇ ਮਿਹਰ, ਠੰਡ ਹੋਈ ਪਈ ਆ ਜ਼ਿਆਦੇ।
ਉੱਤੋਂ ਰੱਬ ਰੱਖੇ ਮਿਹਰ।
ਹਾਂ ਹਾਂ, ਬਾਕੀ ਪਹੁੰਚ ਕੇ ਕਰਾਂਗੇ ਗੱਲਾਂ। ਹਾਏ ਹਾਏ ਹਾਏ।
ਨਹਿਰ ਦੀ ਇੱਟ ਨਾਲ ਇੱਟ ਵਜਾਈ ਪਈ ਹੈ, ਨਹਿਰ ਦੀ ਇੱਟ ਨਾਲ ਇੱਟ ਵਜਾਈ ਪਈ ਹੈ। ਇੱਧਰ ਲੱਗੀ ਹੋਈ ਹੈ ਸਰੋਂ। ਦੇਖੋ ਬਾਈ ਲੋਕੇਸ਼ਨ। ਤੇ ਹੁਣ ਕਰਦੇ ਆਪਾਂ ਅਗਲੀ ਗੱਲ।
ਮਰਨਾ ਵੀ
ਤੁਹਾਡੇ ਮਾਈਕ ਲੱਗਿਆ ਹੋਇਆ ਸੀਗਾ ਤੇ ਤੁਹਾਡੀ ਆਵਾਜ਼ ਵੀਡੀਓ ਦੇ ਵਿੱਚ ਮੇਰੇ ਖਿਆਲ ਚ ਆਂਦੀ ਸੀਗੀ।
ਹਾਂਜੀ।
ਮੈਂ vlog ਸਟਾਰਟ ਕੀਤਾ ਹੋਇਆ ਸੀਗਾ।
Sorry sir.
ਕੋਈ ਗੱਲ ਨਹੀਂ, ਫਿਰ ਅਸੀਂ ਸਪੀਡ ਖਿੱਚਤੀ ਸੀ ਬਾਈਕ ਦੀ, ਡਿਸਕਨੈਕਟ ਹੋ ਗਿਆ ਸੀਗਾ।
ਓਕੇ।
ਓਕੇ ਬਾਈ, ਟਾਟਾ। ਦੁਨੀਆ ਨੂੰ ਸੁਣਾਤਾ।
ਹਾਂ, ਤੇ ਹੁਣ ਕਿੱਥੇ ਦੀ ਸਲਾਹ ਹੈ? ਨਹਿਰ ਤਾਂ ਟੁੱਟੀ ਪਈ ਹੈ।
ਆਏ ਹਾਏ।
ਹੈਂ?
ਆਪਾਂ ਕਿਹੜਾ ਸੱਚੀਓ ਮਾਰਨਾ, ਇੰਨੀ ਠੰਡ ਚ ਤਾਂ ਊਂ ਪਾਣੀ ਚ ਵੜਦਾ।
ਹੁਣ ਆਪਾਂ ਕੀ ਕਰਾਂਗੇ ਉਰੇ?
ਹੁਣ ਆਪਾਂ ਤੁਰੇ ਆ ਰਹੇ ਹਾਂ, ਤੈਨੂੰ ਕਹੂੰਗਾ ਵੀ ਨਛੱਤਰਾ ਤੂੰ 10 ਰੁਪਏ ਕਿਰਾਏ ਦੇ ਲਾਣ ਦਾ ਮਾਰਾ, ਤੈਂ ਵੀ ਪੰਗਾ ਛੇੜਤਾ ਹੋਈ, ਤੁਰ ਕੇ ਪੈਦਲ ਯਾਤਰਾ ਖਿੱਚਤੀ। ਹਾਂ, ਤੂੰ ਇਹਦੀ ਪਟੜੀ ਪਟੜੀ ਯਾਤਰਾ ਖਿੱਚਤੀ ਕਿ ਤੂੰ 10 ਰੁਪਏ ਕਿਰਾਏ ਤੇ ਲੱਗਦੇ ਬਸ।
ਓਕੇ।
ਲੈ ਚੱਲ, ਲੈ ਤੂੰ ਲਾ ਲੈ। ਲੈ ਵੀ ਸਾਡਾ ਸੀਨ ਚੱਕ ਹੁਣ ਪਹਿਲਾਂ ਦੋਵਾਂ ਦਾ। ਇੱਧਰੋਂ ਸਾਨੂੰ ਇਹ ਮਿਲ ਜੂਗੀ, ਰੋਣ ਲੱਗ ਰਹੀ ਹੈ, ਕਦੋਂ ਇਹਨੂੰ ਕੀ ਹੋ ਗਿਆ?
ਉੱਥੇ ਪੁਲੀ ਤੇ
ਵਧੀਆ ਰੋਕਦੇ, ਕਹਿੰਦੇ ਮੰਗੀ ਮੌਤ ਵੀ ਨਹੀਂ ਮਿਲਦੀ।
ਹਾਂ।
ਪੁਲੀ ਤੇ ਵਧੀਆ ਸੀਨ ਆਊਗਾ ਉੱਥੇ, ਹਨਾ?
ਆ ਨਾਲੇ ਬੰਦੇ ਫਿਰਦੇ ਤੇ।
ਹਾਂ।
ਨਹਿਰ ਉਹ ਪੱਟਤੀ।
ਹਾਂ, ਨਹਿਰ ਵੀ ਪੱਟੀ ਪਈ ਆ। ਮੇਰੇ ਤਾਂ ਕਰਮਾਂ ਦੇ ਪੱਤੇ ਨੇ।
ਬਸ ਪੁੱਛ ਨਾ। ਜਿਹੜਾ ਕੁਛ ਮੈਂ ਦੇਖਦਾ ਨਾ, ਠੰਡੇ ਨਹੀਂ ਯਾਰ, ਜੀ ਨਹੀਂ ਕਰਦਾ।
ਹੱਡ ਬੋਦੇ ਕਰਕੇ ਨੇ। ਅੱਜ ਮੈਂ ਤਾਂ ਫੈਸਲਾ ਕਰਕੇ ਘਰੋਂ ਨਿਕਲਿਆ, ਘਰੇ ਤਾਂ ਮੈਂ ਵੜਦੀ
ਹੱਥ ਦੇਖੀ ਜਿਵੇਂ ਵਾਲੇ ਹੋ ਰਹੇ ਨੇ।
ਮੈਂ ਤਾਂ ਮਰੂੰਗੀ।
ਕਿਤੇ ਨਾ ਕਿਤੇ ਮਰੂੰਗੀ। ਫਿਰ ਕਹੂੰਗਾ ਭਾਈ ਮਰ ਕੇ ਕਿੱਥੇ ਜ਼ਿੰਦਗੀ ਲੰਘਦੀ ਐ, ਫਿਰ ਵੀ ਭੂਤ ਬਣ ਬਣ ਡਰਾਵੇਂਗੀ ਲੋਕਾਂ ਨੂੰ। ਹੈਂ? ਤੂੰ ਕਹਦੇ ਨਛੱਤਰ, ਕਹਦੇ ਤੇਰੇ ਵਾਂਗੂ ਮੈਂ ਵੀ ਬਹੁਤ ਦੁਖੀ ਆ।
ਆਏ, ਜੱਫੀ ਪਾ ਲੈ।
ਹਾਂ, ਕਹਦੂ ਰੱਬ ਨੇ ਬਣਾਈਆਂ ਜੋੜੀਆਂ, ਤੁਸੀਂ ਘਰੇ ਚੱਲੋ, ਕਹਦੂ ਕਰਦੇ ਕਰਦੇ। ਕਹਿੰਦੇ ਪਹਿਲਾਂ ਕੰਜਰ ਧੋਖਾ ਦੇ ਗਿਆ, ਕਹਿੰਦੇ ਇਹਦੀ ਕਿਹੜਾ ਗਾਰੰਟੀ ਹੈ?
ਹਾਂ।
ਹੈਂ? ਇਹਦੀ ਤਾਂ ਕਹਦੂ ਐ ਦੇਖ ਕੇ, ਇਹਦੀ ਤਾਂ ਕਹਦੂ, ਇਹਦੀ ਤਾਂ ਜ਼ਿੰਮੇਵਾਰੀ ਮੈਂ ਵੀ ਨਹੀਂ ਲੈਂਦਾ, ਪਰ ਚੱਲ ਕਹਦੂ ਲੈ ਲੈਂਦਾ। ਲੈ
ਚੱਲ ਬਾਈ।
ਓਏ ਨਛੱਤਰਾ, ਇੱਕ ਗੱਲ ਹੈਗੀ ਐ, ਤੂੰ ਤਾਂ ਮੈਥੋਂ ਜ਼ਿਆਦੇ ਲਾਲਚੀ ਐ ਕੰਜਰਾ।
ਓ ਫਿਰ ਐਂ ਨਾਲ ਤਾਂ ਹੋਗਾ, ਹੱਡ ਗੋਡੇ ਜੇ ਖੁੱਲ ਜਾਣਗੇ, ਹੈਂ? ਨਾ ਉਰੋਂ ਦੀ ਕੀ ਲੱਗਦਾ, ਦੋ ਪਿੰਡਾਂ ਦਾ ਰਸਤਾ ਹੈ।
ਓਏ 10 ਰੁਪਈਆਂ ਦਾ ਲਾਲਚ ਕਰ ਗਿਆ ਕੰਜਰਾ, ਊਈਂ ਪੈਦਲ ਯਾਤਰਾ ਕਰਾਤੀ।
ਹਾਂ।
ਓਏ ਉਹ ਜਨਾਨੀ ਕਿਵੇਂ ਰੋਣ ਲੱਗ ਰਹੀ ਆ ਓਏ। ਮੈਨੂੰ ਤਾਂ ਲੱਗਦਾ, ਕਹਿੰਦਾ ਹਾਏ ਹਾਏ ਮੇਰਾ ਸਾਲਾ ਕਿਵੇਂ ਲਾਲਾਂ ਡੇਗਦਾ।
ਮੈਨੂੰ ਤਾਂ ਲੱਗਦਾ ਆਪਣੇ ਵਾਸਤੇ ਰੋਣ ਲੱਗ ਰਹੀ ਹੈ ਓਏ।
ਓਏ ਆਪਣੇ
ਤੇ ਲਾਣੇਦਾਰਨੀ ਦੁਖੀ ਹੈ।
ਲਾਣੇਦਾਰਨੀ ਕੀ ਹੁੰਦਾ ਹੈ? ਤੁਸੀਂ ਮੈਨੂੰ ਜਾਣਦੇ ਹੋ?
ਸਾਲਿਆ, ਤੇਰੇ ਕਿਹੜਾ ਲਾਣੇ ਚੋਂ ਬਣਿਆ ਲਾਣੇਦਾਰਨੀ ਦਾ, ਹੈਂ? ਭਾਈ ਬੀਬਾ, ਇਹ ਤਾਂ ਕਹਿਣ ਦਾ ਮਤਲਬ, ਇਹ ਕਹਿੰਦਾ ਮੈਂ ਵੀ ਆਪਦੇ ਲਾਣੇਦਾਰਨੀ ਤੋਂ ਬਹੁਤ ਦੁਖੀ ਹਾਂ।
ਦੁਖੀ ਹਾਂ ਭਾਈ, ਦੁਖੀ
ਗੱਲ ਤਾਂ ਤੁਹਾਡੀ ਸੇਮ ਹੈ। ਇਹ ਤਾਂ ਪਰਮਾਤਮਾ ਆਪੇ ਮਿਲਾਉਂਦਾ ਹੈ। ਹਾਂ।
ਮੈਨੂੰ ਕੋਈ ਨਹੀਂ ਬਚਾ ਸਕਦਾ ਹੈਗਾ ਅੱਜ। ਅੱਜ ਤਾਂ ਮੈਂ ਤਾਂ ਮਰੂੰਗੀ, ਜੇ ਉਰੇ ਨਾ ਮਰੀ ਤਾਂ ਕਿਤੇ ਹੋਰ ਜਾ ਕੇ ਮਰੂੰਗੀ।
ਤੈਨੂੰ ਬਚਾਊ ਨਛੱਤਰ, ਹੈਂ?
ਇਹ ਵੀ ਵਿਚਾਰਾ ਤੇਰੇ ਵਾਂਗੂ ਬੜਾ ਦੁਖੀ ਆਪਦੇ ਘਰ ਵਾਲੀ ਤੋਂ, ਇਹਨੂੰ ਛੱਡ ਕੇ ਬਾਗੀ, ਹੈਂ? ਇਹਦੀ ਰੋਟੀ ਪੱਕਦੀ ਹੋ ਜੂ, ਤੇਰਾ ਘਰ ਬਸ ਜੂਗਾ, ਕਿਉਂ ਬੌਲੀ ਹੋਈ ਐ?
ਲੰਬੀ ਸੋਚ, ਲੰਬੀ।
ਹਾਂ, ਇਹਦੀ ਜ਼ਿੰਮੇਵਾਰੀ ਮੈਂ ਤਾਂ ਨਹੀਂ ਦੇ ਸਕਦਾ।
ਲੈ, ਲੈ, ਲੈ।
ਨਾ, ਇਹਦੇ ਕਨੀ ਦੇਖ ਕੇ ਲੱਗਦਾ ਹੈਗਾ ਵੀ ਇਹ ਛਿੱਤਰ ਖਾਂਦਾ ਹੋਊਗਾ।
ਮੇਰਾ ਤਾਂ ਨਾਂ ਵੀ ਨਛੱਤਰ ਹੈ।
ਇਹ ਤਾਂ ਛਿੱਤਰ ਖਾ ਖਾ ਕੇ ਦੇਹ ਫੁੱਲ ਰਹੀ ਹੈ।
ਫੁੱਲ ਰਹੀ ਹੈ। ਤੈਂ ਮਰਨਾ ਹੈ? ਮੈਂ ਵੀ ਮਰੂੰਗਾ, ਚੱਲ ਦੋਵੇਂ ਇਕੱਠੀ ਨਹਿਰ 'ਚ ਛਾਲ ਮਾਰਾਂਗੇ।
ਆਹ ਦੇਖ ਲੈ, ਕੌਣ ਕਿਸੇ ਪਿੱਛੇ ਜਾਨ ਦਿੰਦਾ ਹੈ।
ਮੈਂ ਕਹਿੰਦਾ ਜ਼ਿਆਦੇ ਗੱਲਾਂ ਦਾ ਵਧਾਉਣ ਦਾ ਕੋਈ ਫਾਇਦਾ ਨਹੀਂ। ਪਹਿਲੀ ਲਾਣੇਦਾਰਨੀ ਨਿਕਲ ਗਿਆ ਤੀ ਮੂੰਹ ਚੋਂ।
ਹਾਂ, ਦੇਖ, ਰੱਬ ਆਪੇ ਕਹਾ
ਆਪੇ ਬਣਾਉਂਦਾ ਹੈ। ਆ ਚੱਲੀਏ, ਆ ਜਾ, ਆ ਜਾ।
ਵਗ ਚੱਲ ਘਰੇ, ਜਮਾ ਨਾ ਘਬਰਾ ਨਾ, ਜਮਾ ਨਾ ਡਰ।
ਆ ਜਾ।
ਹਾਂ, Bille Ram ਹੈਗਾ।
ਆ ਜਾ, ਆ ਜਾ, ਆ ਜਾ।
ਤਾਂ ਊਈਂ ਡਰੀ ਜਾਂਦੀ ਹੈ। ਹਾਂ।
ਲੈ ਦੇਖ ਲੈ, ਇਹਨੇ ਤਾਂ ਹੁਣੇ ਹੱਥ ਛੱਡਤਾ ਮੇਰਾ, ਬਾਅਦ ਚ ਕੀ ਨਿਭਾਊਗਾ?
ਸੱਤਿਆਨਾਸ਼ ਹੋ ਜਾ, ਹੱਥ ਫੜ ਲੈ।
ਓਏ ਹੱਥ ਤਾਂ ਊਂ ਹੀ ਛੁੱਟ ਗਿਆ।
ਠੰਡ ਹੋ ਰਹੀ ਹੈ।
ਠੰਡ ਹੋ ਰਹੀ ਹੈ, ਲੈ। ਮੈਂ ਛੱਡਣਾ ਦੀ ਨਾ ਤੈਨੂੰ।